ਬੀਤੀ ਰਾਤ ਦੀਨਾਨਗਰ ਦੇ ਮਗਰਾਲਾ ਰੋਡ ਤੇ ਚੋਰਾਂ ਵੱਲੋਂ ਅੱਧੀ ਦਰਜਨ ਤੋਂ ਵੱਧ ਦੁਕਾਨਾਂ ਦੇ ਤਾਲੇ ਤੋੜ ਕੇ ਚੰਗਾ ਕਹਿਰ ਮਚਾਇਆ ਗਿਆ। ਇਹਨਾਂ ਵਾਰਦਾਤਾਂ ਕਾਰਨ ਦੁਕਾਨਦਾਰਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਤੇ ਦੱਸ ਦਈਏ, ਦੀਨਾਨਗਰ ਥਾਣੇ ਤਹਿਤ ਆਉਂਦੇ ਕਈ ਇਲਾਕਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਆਮ ਤੌਰ ਤੇ ਹੁੰਦੀਆਂ ਰਹਿੰਦੀਆਂ ਨੇ, ਪਰ ਪੁਲਿਸ ਕੋਈ ਵੀ ਵਾਰਦਾਤ ਸੁਲਝਾਉਣ ਵਿੱਚ ਕਾਮਯਾਬ ਨਹੀਂ ਹੋ ਪਾਈ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅ, ਡੈਂਟਿਸਟ ਚਰਨਜੀਤ ਨੇ ਦੱਸਿਆ ਹੈ ਕਿ ਰੋਜ਼ਾਨਾ ਦੀ ਤਰ੍ਹਾਂ ਆਪਣਾ ਕਲੀਨਿਕ ਰਾਤ ਨੂੰ ਬੰਦ ਕਰਕੇ ਉਹ ਗਿਆ ਸੀ, ਤਾਂ ਜਦੋਂ ਸਵੇਰੇ ਆ ਕੇ ਉਸਨੇ ਦੇਖਿਆ ਤਾਂ ਦੁਕਾਨ ਦੇ ਤਾਲੇ ਜਿਹੜੇ ਨੇ ਟੁੱਟੇ ਹੋਏ ਸਨ ਤੇ ਸਮਾਨ ਜਿਹੜਾ ਹੈ ਉਹ ਖਿਲਰਿਆ ਹੋਇਆ ਸੀ। ਉਹਨਾਂ ਨੇ ਆਪਣੇ ਗੱਲੇ ਵਿੱਚ ਜਾਂਚ ਕੀਤੀ, ਉਸ ਵਿੱਚ ਪਏ ਪੰਜ ਸੌ ਰੁਪਏ ਦੇ ਕਰੀਬ ਚੋਰ ਜਿਹੜਾ ਹੈ ਉਹ ਚੋਰੀ ਕਰਕੇ ਲੈ ਗਿਆ ਸੀ ਅ, ਲੈ ਗਿਆ ਸੀ। ਤੇ ਉੱਥੇ ਹੀ ਅ, ਦੱਸ ਦਈਏ, ਇਸ ਤਰ੍ਹਾਂ ਹੀ ਉਹਨਾਂ ਦੇ ਨਾਲ ਦੀ ਬੰਟੀ ਸਲੂਨ ਵਾਲੇ ਦੀ ਦੁਕਾਨ ਦੇ ਤਾਲੇ ਤੋੜ ਕੇ ਅੰਦਰ ਖੜਾ ਮੋਟਰਸਾਈਕਲ ਜਿਹੜਾ ਹੈ ਉਹ ਵੀ ਚੋਰ ਜਿਹੜੇ ਨੇ ਉਹ ਲੈ ਗਏ ਨੇ, ਪਰ ਥੋੜੀ ਅੱਗੇ ਜਾ ਕੇ ਅ, ਉਹ ਸਟਾਰਟ ਜਿਹੜਾ ਹੈ ਉਹ ਨਹੀਂ ਹੋਇਆ ਤਾਂ ਸੜਕ ਕਿਨਾਰੇ ਹੀ ਝਾੜੀਆਂ ਦੇ ਵਿੱਚ ਸੁੱਟ ਗਏ। ਤੇ ਉੱਥੇ ਇਸ ਰੋਡ ਤੇ ਇੱਕ ਹੋਰ ਸੋਨੂ ਸਲੂਨ ਵਾਲੇ ਦੀ ਦੁਕਾਨ ਦੇ ਵਿੱਚ ਪਏ ਪੰਜ ਹਜ਼ਾਰ ਰੁਪਏ ਚੋਰੀ ਕਰਕੇ ਅ, ਜਿਹੜੇ ਨੇ ਚੋਰ ਭੱਜ ਗਏ ਨੇ ਤੇ ਇਹ ਪੈਸੇ ਉਹਨਾਂ ਆਪਣੀ ਬੇਟੀ ਦੀ ਫੀਸ ਵਾਸਤੇ ਰੱਖੇ ਹੋਏ ਸਨ। ਤੇ ਮਨਿਆਰੀ ਦੀ ਦੁਕਾਨ ਦੀ ਜੇਕਰ ਗੱਲ ਕਰੀਏ ਤਾਂ ਮਾਲਕ ਬਲਦੇਵ ਰਾਜ ਨੇ ਦੱਸਿਆ ਹੈ ਕਿ ਉਹਨਾਂ ਦੇ ਤਾਲੇ ਤੋੜ ਕੇ ਦੁਕਾਨ ਦੇ ਤਾਲੇ ਜਿਹੜੇ ਨੇ ਤੋੜੇ ਗਏ ਨੇ ਤੇ ਪ- ਅ, ਪੱਚੀ ਹਜ਼ਾਰ ਰੁਪਏ ਦੀ ਚੋਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਇਹਨਾਂ ਦੁਕਾਨਦਾਰਾਂ ਤੋਂ ਇਲਾਵਾ ਚੋਰਾਂ ਵੱਲੋਂ ਜਿਹੜਾ ਹੈ ਅ, ਸੋਢੀ ਇਲੈਕਟ੍ਰੀਸ਼ਨ ਦੀ ਦੁਕਾਨ, ਸਤਨਾਮ ਡੇਰੀ, ਹੰਸਰਾਜ ਦੀ ਦੁਕਾਨ ਅਤੇ ਡੈਂਟਿਸਟ ਨੇਹਾ ਅ, ਕਰਲੂਪੀਆ ਕਰਲੂਪੀਆ ਦੀ ਦੁਕਾਨਾਂ ਤੇ ਵੀ ਜਿਹੜੇ ਨੇ ਤਾਲੇ ਤੋੜੇ ਗਏ ਨੇ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਚੋਰਾਂ ਨੂੰ ਫੜ ਕੇ ਜੇਲ੍ਹ ਦੀ ਸਲਾਖਾਂ ਪਿੱਛੇ ਬੰਦ ਕੀਤਾ ਜਾਵੇ ਅਤੇ ਉਹਨਾਂ ਦੀ ਦੁਕਾਨ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ।
ਪੰਜ ਪੰਜ ਸੌ ਤੋਂ ਘੱਟ ਤਾਲਾ ਨਹੀਂ ਆਉਂਦਾ। ਤਾਲੇ ਹੁਣ ਫਿਰ ਤਾਂ ਮੈਂ ਛੱਡ ਕੇ ਕਿਤੇ ਜਾ ਖਿੜਕਣ ਜੋਗਾ ਨਹੀਂ। ਰਾਤੀ ਦਸ ਵਜੇ ਤੇ ਮੈਂ ਇੱਥੋਂ ਬੰਦ ਕਰਕੇ ਗਿਆ ਦੁਕਾਨ ਵਧਾ ਕੇ। ਦਸ ਵਜੇ ਮੈਂ ਦੁਕਾਨ ਵਧਾ ਕੇ ਗਿਆ ਤੇ ਸਵੇਰੇ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ। ਜਦੋਂ ਖੁੱਲ੍ਹਾ ਸੀ ਤਾਂ ਮੇਰੇ ਪੈਰਾਂ ਤੋਂ ਜ਼ਮੀਨ ਨਿਕਲ ਗਈ। ਦੁੱਧ ਲੈ ਕੇ ਮੈਂ ਆਇਆ ਤੇ ਇਹ ਦੁੱਧ ਵੀ ਉਹ ਕੋਈ ਗਾਹਕ ਅ, ਰੌਲਾ ਗੋਲਾ ਪੈਣ ਕਰਕੇ ਉਹ ਉੱਦਾਂ ਦਾ ਉੱਦਾਂ ਹੀ ਪਿਆ। ਮੇਰਾ ਆਪਣਾ ਹੀ ਮਨ ਠੀਕ ਨਹੀਂ ਦਾ ਕੀ ਸੇਲ ਕਰਨਾ ਤੇ ਕੀ ਨਹੀਂ ਕਰਨਾ। ਪੈਸੇ ਕੋ ਕਮ ਸੇ ਕਮ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ। ਛੇ ਹਜ਼ਾਰ ਕੈਸ਼ ਸੀ, ਬਾਕੀ ਸਮਾਨ ਲੈ ਗਏ। ਤਾਲਾ ਮੈਂ ਗੱਲੇ ਦਾ ਵੀ ਲਾਏ ਦਾ ਸੀ, ਇਹ ਇਹ ਵੀ ਟਫਨ ਦਾ ਵੀ ਲਾਏ ਦਾ ਸੀ। ਦੋਨੇ ਤਾਲੇ ਬਾਹਰ ਸ਼ਟਰ ਨੂੰ ਲਾਏ ਦੇ ਸੀਗੇ, ਦੋਨੇ ਹੀ ਟੁੱਟੇ ਹੋਏ ਆ। ਤੇ ਟਫਨ ਦਾ ਵੀ ਟੁੱਟਿਆ ਹੋਇਆ ਤਾਲਾ। ਮੈਂ ਸਵੇਰੇ ਅੱਠ ਵਜੇ ਆਇਆ, ਮੈਂ ਕੱਲਾ ਮੈਂ ਹੈਗਾ, ਅੱਗੇ ਤੇ ਦੋ ਜਣੇ ਸੀਗੇ ਮੁੰਡੇ ਘਰੇ ਸੀਗਾ ਤੇ ਆਈ ਪਿਓ ਪੁੱਤ ਅ, ਜਲਦੀ ਆ ਜਾਣਾ ਤੇ ਮੁੰਡਾ ਇੱਥੇ ਸਾਫ਼ ਸਫਾਈ ਕਰਨ ਲੱਗ ਜਾਂਦਾ ਸੀ, ਮੈਂ ਘਰ ਨੂੰ ਚਲੇ ਜਾਂਦਾ ਸੀ। ਮੈਂ ਦੁੱਧ ਦੱਧ ਪਿੱਛੋਂ ਅ, ਅ, ਪਿੰਡੋਂ ਕਰਾ ਕੇ ਲਿਆਉਣਾ ਹੁੰਦਾ ਸੀ ਤੇ ਜਦੋਂ ਮੁੰਡਾ ਇੱਧਰ ਤਿਆਰੀ ਕਰ ਦਿੰਦਾ ਸੀ ਤੇ ਮੁੰਡਾ ਬਾਹਰ ਨੂੰ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਹੁਣ ਮੈਂ ਅ, ਡਬਲ ਗੇੜਾ ਸਵੇਰੇ ਲਾਇਆ ਨਹੀਂ ਜਾਂਦਾ ਤੇ ਉੱਧਰੋਂ ਮੈਂ ਸ਼ਾਮ ਨੂੰ ਕੈਨੀਆਂ ਲੈ ਜਾਣਾ ਤੇ ਆਉਣ ਲੱਗੇ ਸਵੇਰੇ ਮੈਂ ਉੱਧਰੋਂ ਦੁੱਧ ਲੈ ਕੇ ਆਉਣਾ। ਜਦੋਂ ਦੁੱਧ ਲੈ ਕੇ ਆਇਆ ਤੇ ਮੈਂ ਪੌਣੇ ਕੁ ਅੱਠ ਵਜੇ ਪਹੁੰਚਿਆ ਤੇ ਆਉਂਦਿਆਂ ਨੂੰ ਦੇਖਿਆ ਉੱਥੇ ਮੈਂ ਸਾਈਕਲ ਹੀ ਖੜਾ ਕੀਤਾ ਤੇ ਆਉਂਦਿਆਂ ਨੂੰ ਦੇਖਿਆ ਤੇ ਮੇਰਾ ਉੱਥੇ ਹੀ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਵੀ ਮੈਂ ਰਾਤ ਚੰਗਾ ਭਲਾ ਬੰਦ ਕਰਕੇ ਗਿਆ ਸਭ ਕੁਝ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਚੈੱਕ ਕਰਕੇ ਜਾਈਦਾ ਤੇ ਫਿਰ ਸਵੇਰ ਨੂੰ ਜਿਹੜੇ ਦੇਖਿਆ ਸ਼ਟਰ ਖੁੱਲ੍ਹਾ। ਹਾਂ, ਪੁਲਿਸ ਕੰਪਲੇਂਟ ਦੁਪਹਿਰੇ ਮੈਂ ਲਿਖਾ ਕੇ ਆਇਆ।
ਪੁਲਿਸ ਆਈ ਸੀ ਮੌਕਾ ਵੇਖਣ?
ਅ, ਪੁਲਿਸ ਨਹੀਂ ਆਈ ਅਜੇ। ਉਹ ਸਵੇਰੇ ਆਏ ਸੀਗੇ ਇੱਕ ਸੌ ਬਾਰਾਂ ਨੰਬਰ ਵਾਲੇ, ਮੌਕਾ ਦੇਖ ਕੇ ਉਹ ਮੂਵੀ ਬਣਾ ਕੇ ਲੈ ਕੇ ਗਏ ਮੋਬਾਈਲ 'ਚ। ਤੇ ਪੁਲਿਸ ਦੀ ਮੈਂ ਐਫ ਆਈ ਆਰ ਕਰਾਇਆ ਸੀਗਾ ਦਰਜ, ਕੰਪਲੇਂਟ ਕਰਾਇਆ ਸੀ। ਅਜੇ ਪੁਲਿਸ ਵਾਲੇ ਕਹਿੰਦੇ ਅਸੀਂ ਮੌਕਾ ਦੇਖਣ ਆਉਣਾ ਤੇ ਉਹ ਆਏ ਨਹੀਂ ਅਜੇ ਤੱਕ। ਮੈਨੂੰ ਡੇਢ ਮਹੀਨਾ ਤੇ ਹੋਇਆ ਦੁਕਾਨ ਖੋਲ੍ਹੇ ਦੇ, ਚਾਲੂ ਕੀਤੇ ਦੇ। ਦੁੱਧ, ਗਾਈ ਦਾ ਦੁੱਧ, ਮੱਝ ਦਾ ਦੁੱਧ, ਦਹੀਂ, ਪਨੀਰ, ਇਹੀ ਸਮਾਨ ਸੀਗਾ। ਵੀ ਪ੍ਰਸ਼ਾਸਨ ਸਾਨੂੰ ਇਨਸਾਫ ਦਵਾਏ, ਇਹਨਾਂ ਚੋਰਾਂ ਨੂੰ ਫੜੇ, ਨਸ਼ੇੜੀਆਂ ਨੂੰ ਕੰਟਰੋਲ ਕਰੇ ਤੇ ਆਪੇ ਹੀ ਸਾਰਾ ਕੁਝ ਸਹੀ ਹੋ ਜਾਂਦਾ। ਪ੍ਰਸ਼ਾਸਨ ਕੋਲੋਂ ਤੇ ਇਹੀ ਮੰਗ ਕਰਦੇ ਹਾਂ, ਪਰ ਪ੍ਰਸ਼ਾਸਨ ਸੁਣਦਾ ਹੀ ਘੱਟ ਹੈ। ਮਿਹਨਤ ਮਜ਼ਦੂਰੀ ਕਰਕੇ ਰੋਟੀ ਕਮਾ ਕੇ ਖਾਣ ਲੱਗੇ ਤੇ ਉਹ ਵੀ ਅਹ, ਉਹ ਵੀ ਮੁੰਡੇ ਨੇ ਸ਼ੁਰੂ ਕੀਤੀ। ਮੁੰਡਾ ਅਹ, ਰਹਿੰਦਾ ਮੇਰਾ ਬਹਿਰੀਨ, ਬਾਹਰਲੇ ਦੇਸ਼, ਤੇ ਉੱਥੋਂ ਰਿਜ਼ਾਈਨ ਦੇ ਕੇ ਆ ਗਿਆ, ਕੋਈ ਗੱਲਬਾਤ ਹੋ ਗਿਆ, ਰਿਜ਼ਾਈਨ ਦੇ ਕੇ ਆ ਗਿਆ ਸੀ। ਤੇ ਇੱਥੇ ਆ ਕੇ ਸੋਚਿਆ ਵਿਹਲੇ ਨਹੀਂ ਗੁਜ਼ਾਰਾ ਹੋਣਾ, ਤੇ ਉਹਨੇ ਸ਼ੁਰੂਆਤ ਕਰਾਈ ਕੰਮ ਵੀ ਚਲੋ ਸ਼ੁਰੂਆਤ ਕਰਦੇ ਹਾਂ। ਜਦ ਨੂੰ ਉਹ ਕਿਤੇ ਇੱਕ ਦੋ ਦਿਨ ਕੈਨ ਕੂਨ ਧੋਣੇ ਪੈ ਗਏ ਦੁੱਧ ਦੇ, ਤੇ ਕਹਿੰਦਾ ਅਸੀਂ ਕੰਪਿਊਟਰ 'ਤੇ ਬੈਠਣ ਵਾਲੇ ਬੰਦੇ ਤੇ ਅੱਜ ਭਾਂਡੇ ਧੋਣੇ ਪੈ ਰਹੇ ਆ। ਤੇ ਉਹ ਕਹਿੰਦਾ ਪਾਪਾ ਤੂੰ ਦੋ ਦਿਨ ਬੈਠ, ਮੈਨੂੰ ਕੰਮ ਹੈ ਥੋੜ੍ਹਾ ਜਿਹਾ। ਉਹ ਲੈਪਟਾਪ 'ਤੇ ਬੈਠਾ ਤੇ ਕੱਢ ਕੇ ਤੇ ਉਹ ਉਹਨੇ ਅਹ, ਜਗ੍ਹਾ ਖਾਲੀ ਲੱਭੀ ਦੁਬਈ ਤੇ ਉਹ ਦੁਬਈ ਦਾ ਅ, ਭਰ ਦਿੱਤਾ। ਉਹ ਉਹ ਫਾਈਨਲ ਹੋ ਗਿਆ, ਉਹ ਦੁਬਈ ਚਲਾ ਚਲਾ ਗਿਆ। ਵੀਹ ਤਰੀਕ ਨੂੰ ਗਏ, ਉਹਨਾਂ ਦੀ ਫਲੈਟ ਹੋਈ ਹੈ ਤੇ ਉਹ ਦੁਬਈ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਫਿਰ ਮੈਨੂੰ ਤਾਂ ਇਕੱਲੇ ਨੂੰ ਆਪਣੇ ਹਿਸਾਬ ਨਾਲ ਹੀ ਚੱਲਣਾ ਪੈਣਾ ਸੀ। ਫਿਰ ਦੋ ਦੋ ਗੇੜੇ ਤੋਂ ਬਜਾਏ ਇੱਕ ਗੇੜੇ ਨਾਲ ਮੈਂ ਉੱਧਰੋਂ ਕੰਮ ਨਿਬੇੜ ਆਵਾਂ ਤੇ ਫਿਰ ਆ ਕੇ ਕਰਾਂ। ਅੱਜ ਨਾਲ ਸਵੇਰੇ ਦੇਖਿਆ ਤੇ ਮੇਰੇ ਅੱਧੇ ਪ੍ਰਾਣ ਤੇ ਨਿਕਲ ਹੀ ਗਏ।